ਪਹਿਲਾਂ ਸਾਰੇ ਜਣੇ ਆਹ ਵੀਡੀਓ ਦੇਖੋ।
ਤੇ ਜਿਹੜੀ ਬੰਦ ਕਮਰੇ ਦੀ ਗੱਲ ਕੁਛ ਇਸ ਤਰ੍ਹਾਂ ਕਿ ਸ਼ਰਾਬ ਪੀ ਕੇ ਬੰਦੇ ਨੇ ਬਹੁਤ ਜ਼ਿਆਦਾ ਸ਼ਰਾਬ, ਇੱਕ ਦੇਖੋ ਸ਼ਰਾਬ ਸਾਰੀ ਦੁਨੀਆ ਪੀਂਦੀ ਹੈ, ਡਰਿੰਕ ਕਰਨਾ ਇੱਕ ਲਿਮਿਟ ਦੇ ਵਿੱਚ ਕੋਈ ਗੱਲ ਨਹੀਂ, ਪਰ ਇੱਕ ਸ਼ਰਾਬ ਤਿੰਨ ਬੋਤਲਾਂ ਪੀ ਜਾਣਾ ਲਿਮਿਟ ਤੋਂ ਬਾਹਰ ਹੋ ਜਾਂਦਾ ਹੈ। ਫਿਰ ਉਸ ਤੋਂ ਬਾਅਦ ਆ ਕੇ ਦਰਵਾਜ਼ੇ ਦੀ ਕੁੰਡੀ ਲਗਾ ਕੇ ਉਸਦੇ ਕੱਪੜੇ ਉਤਾਰ ਕੇ ਕੱਪੜੇ ਛੁਪਾ ਦੇਣਾ, ਫਿਰ ਉਸਦੇ ਹੱਥ ਬੰਨ੍ਹ ਕੇ ਉਹਦੇ ਨਾਲ ਫਿਜ਼ੀਕਲੀ ਰਿਲੇਸ਼ਨਸ਼ਿਪ ਬਣਾਉਣੇ, ਔਰ ਫਿਰ ਜਦੋਂ ਵੀ ਕੋਈ ਪੇਨ ਹੋਊ ਜਾਂ ਬੰਦੇ ਨੂੰ ਕੋਈ ਤਕਲੀਫ ਹੋਊ ਤਾਂ ਚੀਕ ਤਾਂ ਵੱਜੇਗੀ ਨਾ, ਤਾਂ ਆਵਾਜ਼ ਹੋਊਗੀ, ਤਾਂ ਫਿਰ ਘਰ ਦੇ ਨਾਲ ਪਏ ਕਮਰਿਆਂ ਦੇ ਵਿੱਚੋਂ ਵੀ ਆਵਾਜ਼ ਜਾਂਦੀ ਹੈ, ਤਾਂ ਘਰ ਦਾ ਮੈਂਬਰ ਪੁੱਛਦਾ ਕਿ ਕੀ ਹੋ ਰਿਹਾ ਜਾਂ ਕੁਝ ਵੀ ਇਸ ਤਰ੍ਹਾਂ। ਤੇ ਜਦੋਂ ਆਵਾਜ਼ਾਂ ਜਾਂਦੀਆਂ ਬਾਹਰ, ਚੀਕਾਂ ਜਾਂਦੀਆਂ, ਤਾਂ ਮੈਨੂੰ ਇਹ ਕਿਹਾ ਜਾਂਦਾ ਹੈ ਕਿ ਜੇ ਤੂੰ ਬੋਲੇਂਗੀ ਤਾਂ ਦਰਵਾਜ਼ਾ ਤੈਨੂੰ ਹੀ ਖੋਲ੍ਹਣਾ ਪੈਣਾ ਜਦੋਂ ਕਿ ਨੌਕ ਕਰੂਗਾ। ਮਤਲਬ ਮੁੰਡੇ ਦਾ ਪਿਓ, ਜਿਵੇਂ ਕਿ ਮੇਰਾ ਸਹੁਰਾ ਜਾਂ ਮੇਰੀ ਸੱਸ, ਘਰ ਦੇ ਵਿੱਚ ਅਸੀਂ ਬਸ ਇਹ ਚਾਰ ਜਣੇ, ਕੋਈ ਸਾਡੀ ਵੱਡੀ ਫੈਮਿਲੀ ਨਹੀਂ ਸੀ, ਮੇਰੇ ਦਾਦਾ ਸਹੁਰਾ ਸੀ, ਵੀ ਜਦੋਂ ਉਹ ਉੱਠਣਗੇ ਕਿ ਕੀ ਹੋ ਰਿਹਾ ਤਾਂ ਦਰਵਾਜ਼ਾ ਤੂੰ ਖੋਲੇਂਗੀ, ਔਰ ਬਿਨਾਂ ਕੱਪੜਿਆਂ ਤੋਂ ਮੈਂ ਦਰਵਾਜ਼ਾ ਨਹੀਂ ਖੋਲੂੰਗੀ।
ਤੁਸੀਂ ਦੇਖ ਲਓ, ਹੁਣ ਤੁਸੀਂ ਦੇਖ ਲਓ ਹਨਾ, ਇਹੋ ਜਿਹੀਆਂ ਜਨਾਨੀਆਂ ਪਈਆਂ ਨੇ ਆਪਦੇ ਘਰ ਦੀਆਂ ਗੱਲਾਂ ਹਨਾ, ਆਪਦੇ ਬੈਡਰੂਮ ਦੀਆਂ ਗੱਲਾਂ, ਪਰਿਵਾਰ ਦੀਆਂ ਗੱਲਾਂ ਬ੍ਰੌਡਕਾਸਟ ਤੇ ਕਰ ਰਹੀਆਂ ਨੇ, ਉਹ ਵੀ ਖੱਚ ਬੰਦਿਆਂ ਸਾਹਮਣੇ। ਕਿਹੜਾ ਬੰਦਾ ਇਹ ਜਿਹੜਾ ਬੱਲੂ ਰਾਮਗੜੀਏ ਦਾ ਪਹਿਲਾਂ ਇੰਟਰਵਿਊ ਲੈ ਰਿਹਾ ਸੀਗਾ ਹਨਾ, ਬਾਅਦ ਚ ਉਹਨੂੰ ਭੰਡਣ ਲੱਗ ਗਿਆ ਹਨਾ, ਉਹਦੀਆਂ ਗੱਲਾਂ ਲੀਕ ਕਰਨ ਲੱਗ ਗਿਆ ਵੀ ਇਹ ਹੁਣ ਤੈਨੂੰ ਬਖਸ਼ੂਗਾ। ਇਹ ਸਭ ਤੋਂ ਗੰਦਾ ਬੰਦਾ ਇਹ ਜਿਹੜਾ ਅਮਨ ਔਜਲਾ ਹਨਾ, ਇਹਨੇ ਬਹੁਤ ਗੰਦ ਪਾ ਰੱਖਿਆ। ਹੁਣ ਪੋਡਕਾਸਟ, ਪਹਿਲਾਂ ਇਹ ਪ੍ਰੈਂਕ ਵੀਡੀਓ ਬਣਾਉਂਦਾ ਹੁੰਦਾ ਸੀ, ਹੁਣ ਪੋਡਕਾਸਟ ਜੇ ਕਰਨ ਲੱਗ ਗਿਆ। ਹੁਣ ਕਦੇ ਕਿਹਨੂੰ ਬੁਲਾ ਲੈਂਦਾ, ਕਦੇ ਕਿਹਨੂੰ। ਹੁਣ ਦੇਖ ਲਓ ਇਹਨੇ ਸਾਰੀ ਆਹ ਪੋਡਕਾਸਟ 'ਚ ਗੰਦ ਏ ਬਕਿਆ ਕੁੜੀ ਨੇ, ਸਾਰਾ ਆਪਦੇ ਪਰਿਵਾਰ ਦਾ ਦੱਸ ਰਿਹਾ ਹਨਾ ਵੀ ਮੈਂ ਕੀ ਕਰਦੀ ਸੀ ਕੀ ਨਹੀਂ। ਜੋ ਗੱਲਾਂ ਨਹੀਂ ਵੀ ਕਰਨ ਵਾਲੀਆਂ ਸੀ ਹਨਾ, ਕਿਸੇ ਨੂੰ ਦੱਸ ਵੀ ਨਹੀਂ ਸਕਦੇ ਆਪਾਂ, ਉਹ ਗੱਲਾਂ ਵੀ ਕਰੀਆਂ ਨੇ ਇਹ ਤੀਵੀਂ ਨੇ। ਵੀ ਦੱਸ ਇਹ ਗੱਲਾਂ ਚੰਗੀਆਂ ਲੱਗਦੀਆਂ ਨੇ ਆਪਦੇ ਪਰਿਵਾਰ ਦੀਆਂ ਗੱਲਾਂ ਕਰਨੀਆਂ? ਇਹ ਵੀ ਇੱਕ ਪ੍ਰਾਈਵੇਸੀ ਹੁੰਦੀ ਆ, ਇਹ ਤਾਂ ਸਾਂਭ ਕੇ ਰੱਖ ਲਓ ਤੁਸੀਂ।